ਸਤਿ ਸ਼੍ਰੀ ਅਕਾਲ ਬੱਚੋ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਅਸੀਂ ਫਿਰ ਕਰ ਰਹੇ ਹਾਂ ਅੱਠਵੀਂ ਜਮਾਤ ਦਾ ਪੋਲ ਸਟਾਰ ਦਾ ਪੇਪਰ, ਠੀਕ ਹੈ ਜੀ। ਪੋਲ ਸਟਾਰ ਦਾ ਸੈਂਪਲ ਪੇਪਰ ਵਨ, ਇਹਨੂੰ ਧਿਆਨ ਨਾਲ ਕਰ ਲਓ, ਇਸ ਵਿੱਚ ਬਹੁਤ ਪੇਪਰ ਆਉਂਦਾ ਹੈ। ਪਹਿਲਾਂ ਮਲਟੀਪਲੀਕੇਸ਼ਨ, ਇਹ ਵਾਲਾ ਗੁਣ ਅੰਤਰਗਤ ਵਰਤੇ ਗਏ ਗੁਣ ਦਾ ਨਾਮ ਦੱਸੋ। ਗੁਣ ਦਾ ਨਾਮ ਹੈ ਗੁਣਾਤਮਕ ਤਤਸਮਕ। ਜੇ ਅੰਕ ਨੌ ਨੂੰ ਮਾਈਨਸ ਐਮ ਵਿੱਚੋਂ ਘਟਾਇਆ ਜਾਵੇ ਤਾਂ ਕੀ ਪ੍ਰਾਪਤ ਹੁੰਦਾ ਹੈ? ਮਾਈਨਸ ਨੌ ਮਾਈਨਸ ਐਮ। ਬਹੁਭੁਜ ਦੀਆਂ ਚਾਰ ਭੁਜਾਵਾਂ ਹੋਣ, ਉਸ ਨੂੰ ਚਾਰ ਭੁਜ ਕਹਿੰਦੇ ਹਨ। ਇੱਕ ਸਿੱਕਾ ਉਛਾਲਣ ਤੇ ਪੱਟ ਪ੍ਰਾਪਤ ਹੋਣ ਦੀ, ਟੇਲ ਪ੍ਰਾਪਤ ਹੋਣ ਦੀ ਸੰਭਾਵਨਾ ਇੱਕ ਬਟੇ ਦੋ ਹੁੰਦੀ ਹੈ। ਟਾਂਕ ਸੰਖਿਆ ਦਾ ਵਰਗ ਹੁੰਦਾ ਹੈ, ਟਾਂਕ ਸੰਖਿਆਵਾਂ ਦਾ ਵਰਗ ਹਮੇਸ਼ਾ ਹੀ ਟਾਂਕ ਹੁੰਦਾ ਹੈ। ਇੱਕ ਤੋਂ ਹਜ਼ਾਰ ਤੱਕ ਕੁੱਲ ਕਿੰਨੀਆਂ ਸੰਖਿਆਵਾਂ ਪੂਰਨ ਘਣ ਹਨ? ਦਸ ਸੰਖਿਆਵਾਂ ਪੂਰਨ ਘਣ ਹਨ। ਜੇਕਰ ਕਿਸੇ ਸੰਖਿਆ ਦਾ ਪਝੱਤਰ ਪ੍ਰਤੀਸ਼ਤ ਪਝੱਤਰ ਵਿੱਚ ਜੋੜਿਆ ਜਾਵੇ ਤਾਂ ਨਤੀਜਾ ਉਹੀ ਸੰਖਿਆ ਪ੍ਰਾਪਤ ਹੁੰਦੀ ਹੈ, ਤਾਂ ਤਿੰਨ ਸੌ। ਲਾਭ ਹੋਣ ਤੇ ਕਿਹੜਾ ਕਥਨ ਸਹੀ ਹੋਵੇਗਾ? ਖਰੀਦ ਮੁੱਲ ਵੇਚ ਮੁੱਲ ਤੋਂ ਵੱਧ ਹੋਵੇਗਾ, ਗਲਤ। ਖਰੀਦ ਮੁੱਲ ਤੇ ਵੇਚ ਮੁੱਲ ਸਮਾਨ ਹੋਣਗਾ, ਗਲਤ। ਵੇਚ ਮੁੱਲ ਖਰੀਦ ਮੁੱਲ ਤੋਂ ਵੱਧ ਹੋਵੇਗਾ, ਬਿਲਕੁਲ ਸਹੀ। ਇੱਕ ਮਾਈਨਸ ਦੋ ਵਿੱਚ ਕੀ ਘਟਾਇਆ ਜਾਵੇ ਕਿ ਇੱਕ ਪ੍ਰਾਪਤ ਹੋ ਜਾਵੇ? ਇੱਕ ਵਿੱਚੋਂ ਮਾਈਨਸ ਦੋ ਐਕਸ ਘਟਾਇਆ ਜਾਵੇ ਤਾਂ ਜੋ ਇੱਕ ਪ੍ਰਾਪਤ ਹੋ ਜਾਵੇ। ਯੂਲਰ ਦਾ ਸੂਤਰ ਕੀ? ਇੱਥੇ ਐਫ ਆਵੇਗਾ, ਐਫ। ਇਹ ਯੂਲਰ ਦਾ ਸੂਤਰ ਹੈ। ਜੇ ਇੱਕ ਵਰਗ ਅਤੇ ਚੱਕਰ ਦੇ ਖੇਤਰਫਲ ਬਰਾਬਰ ਹੈ ਤਾਂ ਵਰਗ ਦੀ ਭੁਜਾ ਅਤੇ ਚੱਕਰ ਦਾ ਅਰਧ ਵਿਆਸ ਦਾ ਅਨੁਪਾਤ ਕੀ ਹੋਵੇਗਾ? ਉਹ ਹੋਊਗਾ ਵਰਗਮੂਲ ਪਾਈ ਅਨੁਪਾਤ ਇੱਕ। ਇੱਕ ਗੁਣਾ ਇੱਕ ਗੁਣਾ ਵੀਹ ਵਾਰੀ ਲਿਖਿਆ ਜਾਵੇ ਤਾਂ ਉਹ ਜਿਸ ਸੰਖਿਆ ਇੱਕ ਆਵੇਗੀ। ਚੌਵੀ ਕਿਤਾਬਾਂ ਦਾ ਮੁੱਲ ਦੋ ਸੌ ਅਠਾਸੀ ਰੁਪਏ ਹੈ ਤੇ ਤੀਹ ਕਿਤਾਬਾਂ ਦਾ ਮੁੱਲ ਕੀ ਹੋਵੇਗਾ? ਤਾਂ ਹੋਵੇਗਾ ਦੋ ਦੋ ਸੌ ਅਠਾਸੀ ਗੁਣਾ ਤੀਹ ਬਟੇ ਚੌਵੀ, ਛੇ ਚੌਕਾ ਛੇ ਪੰਜ ਸੱਤ ਦੂਣੀ ਸੱਤ ਪੰਜ ਦੂਣੀ ਦਸ, ਪੈਂਤੀ ਤੇ ਇੱਕ ਛੱਤੀ, ਤਾਂ ਕਿੰਨਾ ਹੋਏਗਾ? ਤਿੰਨ ਸੌ ਸੱਠ ਰੁਪਏ। ਇਹ ਲਿਖਿਆ ਵਿੱਚ ਤਿੰਨ ਨੌ ਐਕਸ ਮਾਈਨਸ ਕਿਹੜਾ ਗੁਣ ਹੈ? ਇਹ 'ਚੋਂ ਤਿੰਨ ਕਾਮਨ ਕੱਢ ਲਓ ਤਾਂ ਐਕਸ ਮਾਈਨਸ ਤਿੰਨ ਬਚੇਗਾ। ਬਿੰਦੂ ਮਾਈਨਸ ਚਾਰ ਦਾ ਕੀ ਹੈ? ਤਾਂ ਇਹਨੂੰ ਲੱਗਦਾ ਵੀ ਐਕਸ ਦੀ ਵੈਲਿਊ ਮਾਈਨਸ ਚਾਰ, ਵਾਈ ਦੀ ਵੈਲਿਊ ਮਾਈਨਸ ਤਿੰਨ ਹੈ। ਸੰਖਿਆ ਇੱਕ ਸੌ ਸੱਤ ਨੂੰ ਹੇਠ ਲਿਖੇ ਵਿੱਚ ਕਿਸ ਤਰ੍ਹਾਂ ਲਿਖਿਆ ਜਾ ਸਕਦਾ ਹੈ? ਸੌ ਪਲੱਸ ਸੱਤ ਲਿਖਿਆ ਜਾ ਸਕਦਾ ਹੈ। ਦੋ ਇਹ ਦੇ ਵਿਚਕਾਰ ਪਰਿਮੇय ਸੰਖਿਆ ਹੈ, ਬਿਲਕੁਲ ਸਹੀ। ਚਤੁਰਭੁਜ ਸਮ ਬਹੁਭੁਜ ਹੁੰਦਾ ਹੈ, ਗਲਤ। ਪਾਈ ਚਾਰਟ ਦੇ ਸਾਰੇ ਕੋਣਾਂ ਦਾ ਜੋੜ ਤਿੰਨ ਸੌ ਸੱਠ ਹੁੰਦਾ ਹੈ, ਬਿਲਕੁਲ ਸਹੀ। ਕਣਾਵ ਦੇ ਛੇ ਫਲਕ ਹੁੰਦੇ ਹਨ, ਬਿਲਕੁਲ ਸਹੀ।
ਦਰਖਤ ਦੀ ਉਚਾਈ ਅਤੇ ਉਹਦੇ ਪਰਛਾਵੇਂ ਦੀ ਲੰਬਾਈ ਸਮਾਂ ਹੋਈ ਰੇਹ ਵਿੱਚ ਸਿੱਧਾ ਅਨੁਪਾਤ ਹੁੰਦਾ ਹੈ। ਸਹੀ। ਕੋਈ ਬਿੰਦੂ ਜਿਸ ਦਾ x ਨਿਰਦੇਸ਼ਾਂਕ ਸਿਫਰ ਹੈ ਅਤੇ y ਨਿਰਦੇਸ਼ਾਂਕ ਸਿਫਰ ਨਹੀਂ ਹੈ, y ਧੁਰੇ ਤੇ ਸਥਿਤ ਹੁੰਦਾ ਹੈ। ਬਿਲਕੁਲ ਸਹੀ। ਦੋ ਅੰਕਾਂ ਦੀ ਸੰਖਿਆ A B ਨੂੰ ਦਸ B ਤੇ A ਨਾਲ ਲਿਖਿਆ ਜਾਂਦਾ ਹੈ। ਗਲਤ। ਵਿਅੰਜਕ A B, B C, C A ਦਾ ਜੋੜ ਜ਼ੀਰੋ ਹੋਵੇਗਾ। ਬਿਲਕੁਲ ਸਹੀ ਜੀ। ਚਤੁਰਭੁਜ ਦੇ ਅੰਦਰੂਨੀ ਕੋਣਾਂ ਦੀ ਗਿਣਤੀ ਚਾਰ ਹੁੰਦੀ ਹੈ। ਇੱਕ ਸਮਚਤੁਰਭੁਜ ਵਿਕਰਣ ਇੱਕ ਦੂਜੇ ਨੂੰ ਨੱਬੇ ਡਿਗਰੀ ਤੇ ਕੱਟਦੇ ਹਨ। ਵਰਗ ਅੰਤਰਾਲ ਦੇ ਮਾਪ ਦਾ ਸੂਤਰ ਉੱਪਰੀ ਸੀਮਾ ਮਾਈਨਸ ਹੇਠਲੀ ਸੀਮਾ ਹੈ। ਇਹ ਕਿਸ ਦਾ ਸੂਤਰ ਹੈ? A ਜਮਾ B। ਸਮਲੰਬ ਚਤੁਰਭੁਜ ਦਾ ਖੇਤਰਫਲ ਇੱਕ ਬਟੇ ਦੋ ਪਹਿਲਾ ਵਿਕਰਣ ਗੁਣ ਸਮਲੰਬ ਚਤੁਰਭੁਜ ਇਹ ਹੁੰਦਾ ਹੈ ਇੱਕ ਬਟੇ ਦੋ ਆਮੋ ਸਾਹਮਣੇ ਦੀਆਂ ਭੁਜਾਵਾਂ ਦਾ ਜੋੜ ਗੁਣਾ ਦੂਰੀ। ਇਹਨੂੰ ਦਿਖਾ ਜ਼ੀਰੋ ਹੈ ਤਾਂ ਇਹਦਾ ਆਨਸਰ ਇੱਕ ਆਵੇਗਾ। ਕਾਰ ਦੁਆਰਾ ਤੈਅ ਕੀਤੀ ਦੂਰੀ ਅਤੇ ਸਮਾਂ ਅਨੁਪਾਤ ਹੈ ਸਿੱਧਾ ਅਨੁਪਾਤ। ਛੇ ਅੱਠ ਬਾਰਾਂ ਦਾ ਭਾਗ ਹੋਣ ਵਾਲੀ ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਹੈ। ਛੇ ਅੱਠ ਤੇ ਬਾਰਾਂ, ਚੌਵੀ ਅੜਤਾਲੀ ਇਹਦਾ ਛੇ ਅੱਠ ਤੇ ਬਾਰਾਂ ਦਾ ਅਸੀਂ ਐਲਸੀਐਮ ਲਵਾਂਗੇ ਤੇ ਛੇ ਸੌਰੀ ਦੋ ਤੇ ਗਿਆ ਆ ਗਿਆ ਤਿੰਨ ਚਾਰ ਛੇ, ਫਿਰ ਤਿੰਨ ਤੇ ਗਿਆ ਕਿੰਨਾ ਆ ਗਿਆ ਇੱਕ ਚਾਰ ਦੋ, ਫਿਰ ਦੋ ਤੇ ਗਿਆ ਦੋ ਇੱਕ, ਦੋ ਦੂਣੀ ਚਾਰ ਤੇ ਬਾਰਾਂ ਦੋ ਚੌਵੀ, ਚੌਵੀ ਤੀਹ ਬਹੱਤਰ ਚੌਵੀ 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 ਪੰਜ ਇੱਕ ਸੌ ਵੀਹ। ਹੇਠ ਲਿਖਿਆਂ ਦਾ ਗੁਣਾਤਮਕ ਉਲਟ ਪਤਾ ਕਰੋ। ਇਹ ਆ ਜਾਏਗਾ ਪੰਦਰਾਂ ਬਟੇ ਛਿਹੱਤਰ, ਤਾਂ ਉਹਦਾ ਆਨਸਰ ਆਇਆ ਗੁਣਾਤਮਕ ਉਲਟ ਆਏਗਾ ਛਿਹੱਤਰ ਬਟੇ ਪੰਦਰਾਂ। ਇੱਕ ਸਮਭੁਜ ਦੀ ਕਿੰਨੀ ਭੁਜਾਵਾਂ ਹੁੰਦੀਆਂ ਜੇਕਰ ਬਾਹਰੀ ਕੋਣ ਦਾ ਮਾਪ ਚੌਵੀ ਹੈ? ਤਾਂ ਤਿੰਨ ਸੌ ਸੱਠ ਬਟੇ ਚੌਵੀ, ਬਾਰਾਂ ਦੂਣਾ ਇੱਕ ਸੌ ਅੱਸੀ ਤੇ ਬਾਰਾਂ ਤੀਹ ਤੀਹ ਆਏਗਾ ਤਾਂ ਪੰਦਰਾਂ ਆਨਸਰ ਆਏਗਾ।
ਬੱਤੀ ਦਾ ਵਰਗ ਪਤਾ ਕਰੋ। ਇਹ ਤੁਸੀਂ ਕੀਤਾ ਹੋਇਆ ਪਹਿਲੇ, ਅਸੀਂ ਪਿੱਛੇ ਉਸ ਵਿੱਚ ਪਤਾ ਜਿਸ ਹੇਠ ਲਿਖੀਆਂ ਸੰਖਿਆਵਾਂ ਨੂੰ ਵੰਡਣ ਦੇ ਭਾਗਫਲ ਪੂਰਨ ਘਣ ਪ੍ਰਾਪਤ ਹੋਵੇ। ਠੀਕ ਹੈ। ਅਨੁਪਾਤ ਪਤਾ ਕਿ ਸਕੂਲ ਪੰਦਰਾਂ ਕਿਲੋਮੀਟਰ ਘੰਟੇ ਦਾ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਜ਼ਿਆਦਾ ਪੰਦਰਾਂ ਬਟੇ ਤੀਹ ਇੱਕ ਅਨੁਪਾਤ ਦੋ। ਗੁਣਨਫਲ ਪਤਾ ਕਰੋ, ਦੋ ਇੱਕ ਦੋ, ਦੋ ਪੰਜ ਦਸ, ਤਿੰਨ ਤੇ ਕੱਟ ਜਾਏਗਾ, ਕਿੰਨਾ ਆਏਗਾ? ਤਿੰਨ। ਤਾਂ ਉੱਪਰ ਆ ਜਾਏਗਾ ਮਾਈਨਸ ਤਿੰਨ ਬਟੇ ਪੰਜ, ਐਕਸ ਦੀ ਤਿੰਨ, ਵਾਈ ਦੀ ਤਿੰਨ। ਇਹ ਲਿਖਿਆ ਉਲਟ ਸਮਾਨ ਅਨੁਪਾਤ ਇੱਕ ਨਿਸ਼ਚਿਤ ਯਾਤਰਾ ਵਿੱਚ ਲਿਆ ਗਿਆ ਤੂਫਾਨ ਦੀ ਚਾਲ ਗਲਤ, ਇਹ ਸਿੱਧੇ ਅਨੁਪਾਤ ਵਿੱਚ ਹਨ। ਮਾਈਨਸ ਵੀਹ ਐਕਸ ਦੀ ਚਾਰ, ਦਸ ਐਕਸ ਦੀ ਦੋ, ਇਹ ਕੱਟ ਜਾਏਗਾ, ਕਿੰਨਾ ਆਏਗਾ? ਦੋ, ਇਹ ਵੀ ਕੱਟ ਜਾਏਗਾ ਦੋ, ਤਾਂ ਆਏਗਾ ਦੋ ਐਕਸ ਦੀ ਦੋ ਮਾਈਨਸ ਦਾ। ਬੜੇ ਪ੍ਰਸ਼ਨ ਚਾਰ ਅੰਕ ਵਾਲੇ। ਰਾਹੁਲ ਅਤੇ ਵਰਤਮਾਨ ਉਮਰ ਪੰਜ ਅਨੁਪਾਤ ਸੱਤ ਹੈ, ਚਾਰ ਸਾਲ ਬਾਅਦ ਉਮਰ ਛਿਆਲੀ ਹੋਈ, ਉਹਦੀ ਉਮਰ ਪਤਾ ਕਰੋ। ਅੱਠ ਤੇ ਤਿੰਨ ਲੱਗਦਾ ਗੁਣਜਾਂ ਦਾ ਜੋੜ ਅੱਠ ਸੌ ਅਠਾਸੀ ਹੈ, ਗੁਣਜ ਪਤਾ ਕਰੋ। ਆ ਇੱਕ ਤੁਸੀਂ ਪਲੇਨ ਬਣਾਉਣਾ ਹੈ। ਇਲੋ ਸੁੱਤ ਪਾ ਕੇ ਸੰਖਿਆ ਗਿਆਤ ਕਰੋ। ਠੀਕ ਹੈ। ਤਾਂ F plus V minus E ਬਰਾਬਰ ਹੁੰਦਾ ਹੈ ਦੋ। F ਅਸੀਂ ਪਤਾ ਕਰਨਾ ਹੈ, ਸਿਖਰ ਛੇ ਨੇ, ਸੌਰੀ ਸਿਖਰ ਐਜ ਸਿਖਰ ਬਾਰਾਂ ਨੇ ਤੇ ਐਜ ਛੇ ਨੇ, ਤੇ F plus ਛੇ ਬਰਾਬਰ ਹੈ ਦੋ। ਇਹ ਵੀ ਇੰਪੋਰਟੈਂਟ ਕੁਐਸਚਨ ਹੈ, ਕੀਤੇ ਹੋਏ ਨੇ। ਠੀਕ ਹੈ, ਇਹਨਾਂ ਨੂੰ ਵੀ ਸੋਲਵ ਕਰ ਲਿਓ ਤੇ ਕੁਐਸਚਨ ਸਾਰੇ ਦੇਖ ਲਓ। ਇਹ ਵੀ ਅਸੀਂ ਸੋਲਵ ਕੀਤਾ ਹੋਇਆ ਤੁਹਾਡੇ ਇੱਕ ਪੇਪਰ 'ਚ ਤੇ ਸਿੰਪਲੀਫਾਈਡ ਮਟੀਰੀਅਲ 'ਚ ਉਹੀ ਸਾਰੇ ਕੁਐਸਚਨ ਨੇ। ਇੱਕ ਬਿਨਾਂ ਟੈਂਕ ਦੀ ਧਾਤੂ ਚਾਦਰਾਂ ਬਣੇ, ਇਸ ਬਣਾਉਣ ਲਈ ਲੋੜੀ ਧਾਤੂ ਦੀ ਚਾਦਰ, ਧਾਤੂ ਚਾਦਰਾਂ ਇਸ ਬਣਾਉਣ ਲਈ ਤਾਂ ਕੁੱਲ ਖੇਤਰਫਲ ਦਾ ਫਾਰਮੂਲਾ ਲੱਗੇਗਾ, ਉਹ ਹੁੰਦਾ ਦੋ ਪਾਈ ਆਰ ਐਚ ਜਮਾ ਆਰ, ਦੋ ਬਾਈ ਬਟੇ ਸੱਤ ਆਰ ਐ ਸੱਤ, ਤਿੰਨ ਜਮਾ ਸੱਤ ਨਾਲ ਸੱਤ ਕੱਟ ਗਿਆ, ਚੁਤਾਲੀ ਗੁਣਾ ਦਸ, ਇਹ ਆ ਜਾਏਗਾ ਚਾਰ ਸੌ ਚਾਲੀ ਮੀਟਰ ਦਾ ਵਰਗ। ਠੀਕ ਹੈ ਜੀ, ਤੁਹਾਨੂੰ ਕਰੋ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।